ਮੇਰਾ ਤੇ ਹਾਲ ਉਹੀ ਹੋ ਗਿਆ। ਮੈਂ ਕਹਿ ਕੇ ਵੀ ਗਈ ਹਨ ਵੀ ਪ੍ਰਾਹੁਣੇ ਆਉਣੇ ਆ ਤੇ ਕੁੜੀਏ ਉਹਨਾਂ ਨੂੰ ਚਾਹ ਪਾਣੀ ਚੰਗਾ ਪਿਆਲੀ, ਠੰਡਾ ਪਿਆ ਲਿਆ ਕੇ ਦੇ ਕੇ ਗਈ ਆ, ਠੰਡਾ ਪਿਆਲੀ, ਫਿਰ ਸੋਹਣੀ ਚਾਹ ਬਣਾਈ, ਪਕੌੜੇ ਪਕਾੜੇ ਕੱਢ ਕੇ ਤੇ ਪਿਆਲੀ। ਕਿੰਨੇ ਚਿਰਾਂ ਬਾਅਦ ਤੇ ਕਿਤੇ ਆਉਣਾ ਸੀ ਉਹਨਾਂ ਵਿਚਾਰਿਆਂ, ਉਹ ਕਿਹੜੇ ਰੋਜ਼ ਤੁਰੇ ਸੀਗੇ। ਪਰ ਇਹਨੇ ਤੇ ਮੇਰਾ ਉਹੀ ਹਾਲ ਕਰ ਛੜਿਆ ਅੱਗੇ ਵਾਲਾ ਹੀ। ਇਹ ਨਹੀਂ ਸਮਝਦੀ, ਸੋਹਣੀ ਤੂੰ ਰੋਟੀ ਬਣਾ, ਭੁੱਖੇ ਵਿਚਾਰੇ ਚਲੇ ਗਏ। ਤੂੰ ਰੋਟੀ ਰਾਟੀ ਬਣਾ, ਚਲੋ ਜੇ ਨਹੀਂ ਉਹਨਾਂ ਪਕੌੜੇ ਕਿਹਾ ਖਾਣੇ ਆ ਤੇ ਤੂੰ ਰੋਟੀ ਸੋਹਣੀ ਬਣਾ ਲਾ, ਦਾਲ ਸਬਜ਼ੀ ਚੰਗੀ ਬਣਾ, ਰੋਟੀ ਬਣਾ ਕੇ ਤੇ ਉਹਨਾਂ ਨੂੰ ਖਵਾ। ਤੇ ਚਲੋ ਤਾਂ ਵੀ ਮੈਨੂੰ ਦਿਲ ਨੂੰ ਠੰਡ ਹੁੰਦੀ ਵੀ ਚਲੋ ਬੜਾ ਸੋਹਣਾ ਕੀਤਾ ਕੰਮ ਇਹਨੇ। ਤੇ ਇਹਨੇ ਤੇ ਉਹ ਗੱਲ ਕਰ ਛੱਡੀ ਵੀ ਚੱਲ ਲੋਕ ਪਰਾਏ ਆਏ ਆ, ਸੱਸ ਦੇ ਪ੍ਰਾਹੁਣੇ ਆ, ਕੀ ਲੋੜ ਆ ਮੈਨੂੰ ਕਰਨ ਦੀ। ਮਾੜਾ ਮੋਟਾ ਸੜੇ ਜਿਹੇ ਬਿਸਕੁਟ ਰੱਖ ਕੇ ਚਾਹ ਪਿਆਲਤੀ ਤੇ ਭੁੱਖੇ ਤਿਹਾਏ ਉਹ ਚਲ ਗਏ ਮੁੜ ਕੇ ਵਿਚਾਰੇ ਏਦਾਂ ਹੀ। ਹੁਣ ਮੈਨੂੰ ਨਾ ਫੇਰ ਕੁੜੀ ਸੱਦਣੀ ਪੈਣੀ ਆ, ਇਹਨੇ ਤਾਂ ਮੇਰਾ ਉਹੀ ਹਾਲ ਕਰ ਛੱਡਿਆ। ਉਦਣ ਆਂਦੀ ਮੈਂ ਏਦਾਂ ਕਰਾਂਗੀ, ਮੈਂ ਉੱਦਾਂ ਕਰਾਂਗੀ, ਮੈਂ ਮਾਤਾ ਨੂੰ ਏਦਾਂ ਸਾਂਭਾਂਗੀ, ਕੋਈ ਗੱਲ ਹੀ ਨੀ ਗੀ। ਤੇ ਹੁਣ ਇਹਦਾ ਫੇਰ ਉਹੀ ਹਾਲ ਵਾ ਜੋ।
ਮੰਮੀ, ਤੁਸੀਂ ਬੈਠੇ ਕੀ ਇਕੱਲੇ ਗੱਲਾਂ ਕਰੀ ਜਾਣ ਡੇ ਜੇ?
ਗੱਲਾਂ ਮੈਂ ਕੀ ਕਰਨੀਆਂ ਨੇ, ਗੱਲਾਂ ਮੈਂ ਇਹੋ ਹੀ ਕਰਨ ਡਈ ਆ ਵੀ ਪ੍ਰਾਹੁਣੇ ਵਿਚਾਰੇ ਕਈ ਚਿਰਾਂ ਬਾਅਦ ਆਏ ਸੀਗੇ ਤੇ ਉਹਨਾਂ ਵਾਸਤੇ ਤੇ ਤੂੰ ਕਿਤੇ ਨਾ ਸਵਾਦ ਦੀ ਚਾਹ, ਨਾ ਕਿਤੇ ਕੁਛ, ਨਾ ਕਿਤੇ ਠੰਡਾ, ਨਾ ਰੋਟੀ ਬਣਾਈ ਉਹਨਾਂ ਵਾਸਤੇ।
ਹਾਏ ਹਾਏ,
ਤੇ ਆਪਣੇ ਆਉਂਦੇ ਆ ਤੇ ਆਪਣਿਆਂ ਨੂੰ ਧੀਏ ਫਿਰ ਤੂੰ ਕਹਿਣਾ ਵੀ ਮੇਰੀ ਸੱਸ ਕਹਿੰਦੀ ਆ, ਆਪਣੇ ਆਉਂਦੇ ਆ ਤੇ ਤੂੰ ਚੰਗਾ ਚੋਖਾ ਖਵਾਲਣੀ ਆ। ਮੈਂ ਵੀ ਤੇ ਵੇਖਨੀ ਆ, ਸੋਹਣੀ ਰੋਟੀ ਬਣਾਉਣੀ ਆ, ਸੋਹਣਾ ਚਾਹ ਪਾਣੀ ਬਣਾਉਣੀ ਆ, ਪਿਆਲਣੀ ਆ, ਕਰਨੀ ਆ। ਤੇ ਜੇ ਮੇਰੇ ਕਿਤੇ ਸਤੀ ਸਮਾਈ ਆ ਗਏ ਕਿਤੇ ਸਾਲਾਂ ਬੱਧੀ ਤੇ ਉਹਨਾਂ ਨੂੰ ਤੂੰ ਕੀ ਦਿੱਤਾ, ਕੀ ਖਵਾ ਲਿਆ? ਭੁੱਖੇ ਤੋਰ ਦਿੱਤੇ ਨਾ ਘਰੋਂ।
ਨਹੀਂ ਮੇਰੀ ਤੇ ਗੱਲ ਸੁਣ ਲਓ, ਆਪਣੀਆਂ ਹੀ ਗੱਲਾਂ ਕਰੀ ਜਾਣ ਡੇ ਜੇ ਦਵਾ ਦਵ।
ਹੂੰ
ਤੁਹਾਡਾ ਪੁੱਤ ਵੀ ਅੱਗੇ ਮੇਰੇ ਦੁਆਲੇ ਹੋ ਗਿਆ, ਤੂੰ ਮੇਰੇ ਮਾਮੇ ਦੇ ਪੁੱਤ ਨਾਲ ਇਦਾਂ ਕੀਤਾ, ਮੇਰੇ ਮਾਮੇ ਦੀ ਨੂੰਹ ਆਈ ਸੀਗੀ। ਹਾਏ ਮੇਰੀ ਤੇ ਸੁਣ ਲਓ ਮਾਂ ਪੁੱਤ ਦੋਵੇਂ, ਮੇਰੀ ਤੇ ਕੋਈ ਸੁਣਦਾ ਹੀ ਨਹੀਂਗਾ।
ਹੂੰ ਕੀ ਸੁਣੀ ਆ ਤੇਰੀ?
ਉਹ ਆਂਦੀ ਸੀਗੀ ਵੀ ਮੇਰੇ ਨਿਆਣੇ ਬਿਮਾਰ ਵਾ, ਠੰਡਾ ਨੀਗਾ ਅਸੀਂ ਪੀਣਾ, ਸਾਡੇ ਗਲ ਨੂੰ ਲੱਗਦਾ ਵਾ। ਹੈਂ, ਫੇਰ ਮੈਂ ਮਾੜੀ ਹੋ ਗਈ, ਫਿਰ ਮੈਂ ਹਾਰ ਕੇ ਪਾਣੀ ਦਿੱਤਾ, ਉਹ ਵੀ ਠੰਡਾ ਜਿਹੜਾ ਉਹ ਵੀ ਖਰਾਬ ਕੀਤਾ। ਤੇ ਮੁੜ ਕੇ ਮੈਂ ਪਕੌੜਿਆਂ ਵਾਸਤੇ ਕੜਾਹੀ ਰੱਖੀ ਤੇ ਆਣ ਕੇ ਦਵਾ ਦਵ ਕੜਾਹੀ ਲਾਤੀ ਉੱਤੋਂ।
ਹੂੰ
ਇਹ ਨਹੀਂ ਦੀਦੀ ਆਪਾਂ ਨੀ ਗੇ ਖਾਣੇ ਪਕੌੜੇ, ਮੇਰੇ ਬੱਚੇ ਬਿਮਾਰ ਵਾ। ਹੁਣ ਦੱਸੋ ਵੀ ਮੇਰਾ ਕੀ ਕਸੂਰ ਵਾ?
ਚਲੋ ਮੈਂ ਮੰਨ ਗਈ ਤੇਰੀ ਗੱਲ ਇਹ ਵੀ ਵੀ ਬੱਚੇ ਬਿਮਾਰ ਆ, ਨਹੀਂ ਉਹਨਾਂ ਨੇ ਕਿਹਾ ਜਾਂ ਨਹੀਂ ਕਿਹਾ ਇਹ ਗੱਲ ਦਾ ਮੈਨੂੰ ਨਹੀਂ ਪਤਾ, ਪਰ ਇਹ ਆ ਵੀ ਤੂੰ ਰੋਟੀ ਤੇ ਬਣਾਉਂਦੀ ਉਹਨਾਂ ਵਾਸਤੇ, ਰੋਟੀ ਤੇ ਖਵਾਲ ਕੇ ਘਲਾਉਂਦੀ।
ਤੇ ਰੋਟੀ ਮੈਂ ਬਣਾਉਣ ਡਈ ਸੀ, ਉਹਨਾਂ ਦੀ ਮਜਾਜ ਬੜੀ ਆ। ਮੈਂ ਤਾਂ ਰੋਟੀ ਬਣਾਉਣ ਡਈ ਸੀਗੀ ਤੁਹਾਡੇ ਸਾਹਮਣੇ ਰਸੋਈ 'ਚ ਹੀ ਜਦੋਂ ਗਏ ਆ, ਆਂਦੇ ਵੀ ਨਹੀਂ ਸਾਨੂੰ ਕੰਮ ਹੀ ਬੜਾ ਜ਼ਰੂਰੀ ਆ ਕੋਈ ਤੇ ਅਸੀਂ ਜਾਣਾ ਵਾ। ਤੇ ਦੱਸ ਮੈਂ ਉਹਨਾਂ ਨੂੰ ਕਿਹੜਾ ਫਿਰ ਰੱਸੀ ਪਾਉਣੀ ਸੀਗੀ?
ਨਹੀਂ ਨਹੀਂ ਏਦਾਂ ਨੀ ਨਾ ਚੰਗੇ ਲੱਗੀਦਾ। ਅਗਲਿਆਂ ਨੇ ਦਿਲ ਦੇ ਵਿੱਚ ਕੀ ਪਤਾ ਕੀ ਉਹਨਾਂ ਨੇ ਸੋਚਿਆ ਹੋਣਾ ਵਾ ਵੀ ਸਾਨੂੰ ਪੁੱਛਿਆ ਗਿੱਛਿਆ ਨੀ ਚੱਜ ਨਾਲ।
ਦੱਸ ਚਾਹ ਤੇ ਮੈਂ ਪਿਆਲਤੀ ਤੁਹਾਡੇ ਮਗਰੋਂ, ਜਦੋਂ ਰੋਟੀ ਖਾਣੀ ਉਦੋਂ ਤਾਂ ਤੁਸੀਂ ਆ ਹੀ ਗਏ ਸੀ ਨਾ, ਤੁਸੀਂ ਰੱਖ ਲੈਂਦੇ ਉਹਨਾਂ ਨੂੰ, ਤੁਸੀਂ ਕਹਿ ਦਿੰਦੇ ਵੀ ਬਹਿ ਜਾਓ।
ਤੇ ਉਹਨਾਂ ਨੂੰ ਪਤਾ ਹੀ ਲੱਗ ਗਿਆ ਵਿਚਾਰਿਆਂ ਨੂੰ ਵੀ ਇਹ ਸਾਡੇ ਆਉਣ 'ਚ ਖੁਸ਼ ਹੀ ਨਹੀਂ ਭਾਬੀ ਸਾਡੀ, ਤੇ ਮੈਂ ਕੀ ਕਰਨਾ ਸੀ ਰਹਿ ਕੇ, ਆਪਣੇ ਘਰ ਹੀ ਜਾਂਦੇ ਹਾਂ। ਕਾਹਨੂੰ ਭੂਆ ਨੂੰ ਵਿਚਾਰੀ ਨੂੰ ਤੰਗ ਕਰਨਾ, ਉਹ ਵੀ ਆਖ- ਦੁਖੀ ਹੋਏਗੀ ਵੀ ਮੇਰਿਆਂ ਨੂੰ ਸਾਂਭਿਆ ਸੰਭਾਲਿਆ ਨੀ ਚੱਜ ਨਾਲ।
ਮੈਂ ਨਾ ਮੰਮੀ ਜਿੰਨਾ ਮਰਜ਼ੀ ਕਰ ਲਾਂ, ਪਰ ਮੇਰੇ ਸਿਰ 'ਚ ਸਵਾਹ ਹੀ ਪੈਣੀ ਹੁੰਦੀ ਆ। ਹੁਣ ਕਿੰਨਾ ਕਰਦੀ ਰਹੀ ਆ ਤੁਹਾਡਾ ਮੈਂ, ਹੁਣ ਦਵਾਈ ਦਾਰੂ ਸਾਰਾ ਮਨਜਿੰਦਰ ਜਾ ਕੇ ਤੁਹਾਨੂੰ ਲਿਆ ਕੇ ਦਿੰਦਾ, ਨਹੀਂ ਜਾਂਦਾ ਤੁਹਾਡਾ ਪੁੱਤ ਤੁਹਾਡੇ ਨਾਲ?
ਚਲੋ ਉਹ ਤੇ ਜਾਂਦਾ ਵਾ, ਲਿਆ ਕੇ ਦਿੰਦਾ ਵਾ, ਪਰ ਹੁਣ ਤੂੰ ਵੀ ਥੋੜ੍ਹੀ ਜਿਹੀ ਸਿਆਣੀ ਬਣਨਾ ਵੀ ਜੇ ਕੋਈ ਆਇਆ ਗਿਆ ਸੱਸ ਦੇ ਪੇਕਿਆਂ ਤੋਂ ਆਉਂਦਾ ਵਾ ਕੋਈ ਤੇ ਉਹਦਾ ਵੀ ਤੂੰ ਕਦਰ ਕਰ, ਚਲੋ ਮੇਰੀ ਸੱਸ ਦੇ ਪੇਕਿਆਂ ਤੋਂ ਆਇਆ ਵਾ ਤੇ ਸਾਡੀ ਰਿਸ਼ਤੇਦਾਰੀ ਆ।
ਆਹੋ,
ਏਦਾਂ ਥੋੜ੍ਹਾ ਲੋਕੀ ਕਰਦੇ ਨੇ। ਜੇ ਇੱਕ ਵਾਰੀ ਕਹਿ ਹੀ ਦਿੱਤਾ, ਸਾਰੇ ਕਹਿੰਦੇ ਆ ਵੀ ਨਹੀਂ ਆਹ ਰੋਟੀ ਨਹੀਂ ਖਾਣੀ, ਅਸੀਂ ਚਾਹ ਨਹੀਂ ਪੀਣੀ। ਉਹ ਤੇ ਹਰ ਇੱਕ ਦੇ ਅਸੀਂ ਨਹੀਂ ਜਾ ਕੇ ਕਹਿੰਦੇ ਵੀ ਨਹੀਂ ਕੋਈ ਗੱਲ ਨਹੀਂ।
ਆ ਮੈਨੂੰ ਪਹਿਲਾਂ ਹੀ ਪਤਾ ਸੀ ਮੈਂ ਨੀ ਗੀ ਚੰਗੀ ਹੋ ਸਕਦੀ, ਜਿੰਨੀ ਮਰਜ਼ੀ ਚੰਗੀ ਹੋ ਜਾ ਨਾ ਮੇਰੇ ਸਿਰ 'ਚ ਸਵਾਹ ਹੀ ਪੈਣੀ ਆ। ਮੈਨੂੰ ਅੱਗੇ ਪਤਾ ਸੀਗਾ ਮੇਰੇ ਕਰਮਾਂ 'ਚ ਹੈ ਹੀ ਇਹੋ ਕੁਛ ਵਾ ਨਾ। ਜੇ ਤੁਹਾਡੀ ਵੱਡੀ ਨੂੰਹ ਚੰਗੀ ਆ ਨਾ, ਉੱਥੇ ਚੱਲ ਜਾਓ ਫਿਰ। ਮੈਂ ਇੰਨਾ ਕਰ ਸਕਦੀ ਆ, ਇਹ ਤੋਂ ਵੱਧ ਨਹੀਂ ਕਰ ਸਕਦੀ।
ਗੱਲ ਸੁਣ ਮੇਰੀ, ਵੱਡੀ ਨੂੰਹ ਚੰਗੀ ਹੋਏ ਚਾਹੇ ਨਾ ਚੰਗੀ ਹੋਏ, ਮੈਂ ਕਵਾਂਗੀ ਆਪਣੇ ਮੁੰਡੇ ਨੂੰ, ਜੇ ਤੇ ਮੇਰਾ ਮੁੰਡਾ ਮੈਨੂੰ ਘਲਾਊਗਾ ਤੇ ਫਿਰ ਮੈਂ ਵੱਡੀ ਵੱਲ ਚੱਲ ਜੂੰਗੀ, ਤੇ ਜੇ ਵੱਡੀ ਬਹੁਤੀਆਂ ਗੱਲਾਂ ਕਰੂਗੀ ਤੇ ਫਿਰ ਉਹਦੇ ਵੀ ਘਰ ਵਾਲੇ ਨੂੰ ਦੱਸਾਂਗੀ ਆਪਣੇ ਪੁੱਤ ਨੂੰ ਵੀ ਆਹ ਇਸ ਤਰ੍ਹਾਂ ਕਰਦੀ, ਤੇ ਆਪੇ ਫਿਰ ਉਹਨੂੰ ਵੀ ਮੱਤ ਦੱਸੇਗਾ ਚੰਗੀ ਤਰ੍ਹਾਂ ਹੀ ਵੀ ਸਾਡੀ ਮਾਂ ਨੂੰ ਤੁਸੀਂ ਉਹ ਵੀ ਤੰਗ ਕਰਦੀ ਤੇ ਤੂੰ ਵੀ ਤੰਗ ਕਰਨੀ ਆ, ਸਾਡੀ ਮਾਂ ਕਿੱਥੇ ਜਾਏ।
ਚਲੋ ਕੋਈ ਗੱਲ ਨਹੀਂ, ਇਹਨੂੰ ਤਾਂ ਦੱਸ ਲਓ ਹਾਂ ਤੁਸੀਂ ਆਉਂਦਿਆਂ ਹੀ ਤੇ ਕਰਾ ਦੋ ਹਾਂ ਮੇਰੇ ਦਿਵਾਲੇ। ਅੱਗੇ ਮੇਰੇ ਦਿਵਾਲੇ ਹੁੰਦਾ ਗਿਆ ਵਾ, ਸੌ ਸੌ ਗੱਲ ਕੀਤੀ ਉਹਨੇ ਮੈਨੂੰ, ਮੇਰੇ ਪਿੱਛੇ ਤੱਕ ਦੇ ਮਿਹਣੇ ਮਾਰੇ ਤੇ ਹੁਣ ਰਹਿੰਦੇ ਖੁੰਦੇ ਤੁਸੀਂ ਵੀ ਮਾਰਤੇ ਆ। ਨੌਵਾਂ ਹੁੰਦੀਆਂ ਹੀ ਮਾੜੀਆਂ ਵਾ, ਗੱਲ ਕਾਹਦੀ ਆ? ਬਗਾਨੀਆਂ ਧੀਆਂ ਜੋ ਹੋਈਆਂ, ਆਪਣੀਆਂ ਧੀਆਂ ਧੀਆਂ ਹੁੰਦੀਆਂ ਵਾ ਤੇ ਨੌਵਾਂ ਨੀ ਧੀਆਂ ਬਣ ਸਕਦੀਆਂ।
ਧੀਆਂ ਬਣਦੀਆਂ ਨੇ ਨੂੰਹਾਂ, ਬਣਦੀਆਂ ਕਿਉਂ ਨਹੀਂ ਗਿਆ, ਪਰ ਧੀਆਂ ਬਣਨ ਤੇ ਸਹੀ ਨੂੰਹਾਂ, ਧੀਆਂ ਵਾਲੇ ਕੰਮ ਕਰਨ ਤੇ ਏਡੀ ਸੱਸ ਸ਼ਦੈਣ ਨਹੀਂ ਹੁੰਦੀ ਜਿਹੜੀ ਉਹ ਆਖੂਗੀ ਨੂੰਹ ਨੂੰ ਵੀ ਮੇਰੀ ਨੂੰਹ ਨਹੀਂ ਚੰਗੀ। ਇਹ ਵੀ ਗੱਲ ਹੈਗੀ ਆ।
ਚਲੋ ਕੋਈ ਨਹੀਂ, ਮੇਰੇ ਕਰਮਾਂ 'ਚ ਹੀ ਬੁਰਾਈ ਆ, ਮੈਂ ਮਾੜੀ ਰਹਿਣਾ ਵਾ।
ਤੇ ਹੁਣ ਪੁੱਤ ਨੂੰ ਤੇ ਮੈਂ ਦੱਸਣਾ ਹੀ ਦੱਸਣਾ, ਫਿਰ ਹੁਣ ਮੈਂ ਹੋਰ ਕਿਹਨੂੰ ਦੱਸਾਂ? ਮੇਰਾ ਕਿਹੜਾ ਬੰਦਾ ਸਿਰ ਤੇ ਜੀਂਦਾ ਵਾ ਆਦਮੀ ਵੀ ਜਿਹੜਾ ਮੈਂ ਉਹਨੂੰ ਦੱਸਣਾ ਵਾ।
ਚਲੋ ਚਲੋ ਕੋਈ ਨਹੀਂ, ਦੱਸ ਲਓ ਆਪਣੇ ਪੁੱਤ ਨੂੰ, ਹੈਂ ਪਟਾ ਦਿਓ ਮੇਰੀ ਗੁੱਤ, ਫਿਰ ਠੰਡ ਪੈ ਜਾਣੀ ਆ ਤੁਹਾਨੂੰ। ਆਹ।
ਹੁਣ ਪੁੱਤ ਤੇ ਮੈਂ ਪੁੱਤ ਨੇ ਤੇ ਸੁਣਨੀ ਆ, ਫਿਰ ਹੁਣ ਉਹਨੂੰ ਤੇ ਮੈਂ ਦੱਸਣਾ ਹੀ ਆ। ਹੁਣ ਮੈਂ ਇਸੇ ਕਰਕੇ ਤੇ ਅੱਗੇ ਦੱਸਦੀ ਨਹੀਂ ਸੀ ਵੀ ਇਹਨਾਂ ਦੀ ਲੜਾਈ ਨਾ ਪਏ, ਇਹ ਝਗੜਨ ਨਾ ਦੋਵੇਂ ਜੀ। ਤੇ ਜਦੋਂ ਹੁਣ ਤੂੰ ਨਹੀਂ ਇਸ ਗੱਲ ਤੇ ਆਉਂਦੀ, ਤੂੰ ਆਨੀ ਆ ਵੀ ਬਸ ਮੈਂ ਆਪਣੀ ਮਰਜ਼ੀ ਕਰਨੀ, ਤੇ ਫਿਰ ਮੈਂ ਤੇ ਦੱਸਣਾ ਹੀ ਆ। ਫਿਰ ਲੜੋ ਭਾਵੇਂ ਨਾ ਲੜੋ, ਮੈਂ ਤੇ ਗੱਲ ਦੱਸਣੀ ਦੱਸਣੀ। ਮੈਂ ਕਿੰਨਾ ਕੁ ਚਿਰ ਚੁੱਪ ਕਰ ਰਵਾਂ, ਢਿੱਡ 'ਚ ਪਾ ਕੇ ਗੱਲਾਂ ਕਿੰਨਾ ਕੁ ਚਿਰ ਬੈਠੀ ਰਵਾਂ ਮੈਂ? ਕੁੜੀ ਨੂੰ ਸਾਰੀਆਂ ਗੱਲਾਂ ਦੱਸੀ ਜਾਵਾਂ ਵਿਚਾਰੀ ਨੂੰ, ਤੇ ਕੁੜੀ ਵੀ ਦੁਖੀ ਹੁੰਦੀ ਆ। ਹੁਣ ਕੁੜੀ ਨੂੰ ਫੋਨ ਕਰੂੰਗੀ ਫੇਰ ਤੇ ਫੇਰ ਉਹ ਆਊਗੀ ਤੇ ਫੇਰ ਦੁਖੀ ਹੋਏਗੀ ਵੀ ਮੇਰੀ ਮਾਂ ਦਾ ਉਹੀ ਹਾਲ ਰਿਹਾ।
ਦਾਦੀ ਕੀ ਕਰਨ ਡੇ ਜੇ?
ਕੁਛ ਨੀ ਪੁੱਤ, ਕਰਨਾ ਕੀ ਆ, ਬੈਠੀ ਆ।
ਅੱਛਾ ਅੱਛਾ, ਬੜਾ ਉਦਾਸ ਜਿਹਾ ਹੋਇਆ, ਕੀ ਗੱਲ ਹੋ ਗਈ ਆ?
ਹਾਂ, ਉਦਾਸ ਫਿਰ ਤੇਰੀ ਮਾਂ ਫੇਰ ਉਹੀ ਲੱਛਣ ਕਰਨ ਲੱਗ ਪਈ ਆ। ਮੈਂ ਤੇ ਇਹ ਗੱਲ ਆਖੀ, ਮੈਂ ਕਿਹਾ ਕੁੜੀਏ ਤੂੰ ਉਦਣ ਆਏ ਸੀ ਪ੍ਰਾਹੁਣੇ, ਮੈਂ ਤੈਨੂੰ ਠੰਡਾ ਲਿਆ ਕੇ ਦੇ ਗਈ, ਸਭ ਕੁਛ ਕਰਕੇ ਦੇ ਗਈ ਵੀ ਚੱਲ ਪ੍ਰਾਹੁਣੇ ਆ, ਮੈਂ ਜਾਣਾ ਕਿਤੇ ਕੰਮ ਜ਼ਰੂਰੀ ਆ ਤੇ ਮੈਂ ਛੇਤੀ ਆ ਜਾਵਾਂਗੀ, ਤੇ ਤੂੰ ਆਉਣਗੇ ਤੇ ਉਹਨਾਂ ਨੂੰ ਠੰਡਾ ਪਿਆਲ ਦੇਈਂ ਤੇ ਚਾਹ ਦੇ ਨਾਲ ਚਾਰ ਪਕੌੜੇ ਕੱਢ ਲਈ।
ਅੱਛਾ। ਅੱਛਾ। ਅੱਛਾ।
ਤੇ ਇਹਨੇ ਕੀਤਾ ਹੀ ਕੁਛ ਨਹੀਂ, ਇਹਨੇ ਸੜੇ ਜਿਹੇ ਬਿਸਕੁਟ ਅੰਤਰੇ ਭੈੜੇ ਜਿਹੇ ਅਗਾੜੀ ਰੱਖੇ। ਜਦੋਂ ਮੈਂ ਆਈ ਤੇ ਮੈਂ ਆਣ ਕੇ ਵੇਖਿਆ ਤੇ ਬਿਸਕੁਟ ਰੱਖੇ ਤੇ ਚਾਹ ਪੀਣ ਡਏ ਵਿਚਾਰੇ, ਕਾਲੀ ਜਿਹੀ ਚਾਹ ਬਣਾਈ, ਕਿਸੇ ਕੰਮ ਦੀ ਨਾ ਹੱਜ ਦੀ।
ਅੱਛਾ। ਹੂੰ ਹੂੰ
ਤੇ ਮੈਂ ਆਖਿਆ ਤੇ ਸਗੋਂ ਆਂਦੀ ਉਹ ਤੇ ਆਪ ਕਹਿੰਦੇ ਸੀ ਅਸੀਂ ਨੀ ਆਪਣੇ ਪਕੌੜੇ ਖਾਣੇ, ਸਾਡੇ ਗਲੇ ਖਰਾਬ ਨੇ, ਅਸੀਂ ਠੰਡਾ ਵੀ ਨਹੀਂ ਪੀਣਾ, ਸਾਡੇ ਬੱਚੇ ਬਿਮਾਰ ਨੇ, ਤੇ ਮੈਂ ਤਾਂ ਕਰਕੇ ਨਹੀਂ ਪਿਆ ਲਿਆ। ਤੇ ਚਲੋ ਜੇ ਉਹਨਾਂ ਨੇ ਕਹਿ ਤਾ ਵੀ ਨਹੀਂ, ਕਹਿੰਦੇ ਹੀ ਹੁੰਦੇ ਆ ਪ੍ਰਾਹੁਣੇ।
ਆਹੋ, ਉਹਨਾਂ ਤੇ ਕਹਿਣਾ ਵੀ ਸਾਡਾ ਜੀਅ ਨਹੀਂ ਕਰਦਾ, ਅਸੀਂ ਖਾਣਾ ਨਹੀਂ ਆਉਂਦੇ, ਪਰ ਰੱਖੀਦਾ ਹੁੰਦਾ ਨਾ ਕਿ ਸਭ ਕੁਝ ਲਿਆ ਕੇ।
ਆਹੋ, ਪ੍ਰਾਹੁ ਪ੍ਰਾਹੁਣੇ ਤਾਂ ਕਹਿੰਦੇ ਹੀ ਆ ਨਾ ਪੁੱਤ, ਗਾੜੀ ਰੱਖਿਆ ਹੋਇਆ ਚਲੋ ਕੋਈ ਕੁਛ ਨਾ ਕੁਛ ਖਾ ਹੀ ਲੈਂਦਾ ਵਾ।
ਆਹੋ, ਉਹ ਤੇ ਗੱਲ ਹੈਗੀ ਆ। ਕੁਝ ਨਾ ਕੁਝ ਖਾਂਦਾ ਹੀ ਆ।
ਤੇ ਫੇਰ ਦੂਜੀ ਗੱਲ ਇਹ ਵੀ ਇਹਨੇ ਰੋਟੀ ਨਹੀਂ ਬਣਾਈ ਉਹਨਾਂ ਲਈ, ਕੁਛ ਨਹੀਂ ਇਹਨੇ ਕੋਈ ਦਾਲ ਸਬਜ਼ੀ ਨਹੀਂ ਬਣਾਈ, ਕੋਈ ਇਹਨੇ ਕੁਛ ਨਹੀਂ ਧਰਿਆ ਉੱਤੇ, ਤੇ ਫੋਕੀ ਸੁਲਾ ਨੂੰ ਮਾਰੀ ਜਾਵੇ, ਇਹ ਰੋਟੀ ਖਾ ਕੇ ਜਾਇਓ ਭਾਜੀ, ਰੋਟੀ ਖਾ ਕੇ ਜਾਇਓ।
ਅੱਛਾ।
ਤੇ ਚੌਂਕੇ 'ਚ ਕੱਖ ਵੀ ਨਹੀਂ।
ਅੱਛਾ।
ਮੈਂ ਆਈ ਤੇ ਮੈਂ ਵੇਖਿਆ ਨਾ ਚੌਂਕੇ 'ਚ ਕੋਈ ਸਬਜ਼ੀ, ਨਾ ਕੋਈ ਕੁਛ ਧਰਿਆ, ਨਾ ਕੋਈ ਚੌਲ ਬਣਾਏ, ਨਾ ਆਟਾ ਗੁੱਦਾ, ਉਹਨਾਂ ਲਈ ਕੁਛ ਵੀ ਨਹੀਂ ਇਹਨੇ ਕੀਤਾ ਵੀ ਚੱਲ ਚੱਲ ਜਾਣਾ ਇਦਾਂ ਹੀ, ਵੀ ਸੱਸ ਦੇ ਹੀ ਪੇਕੇ ਆ, ਭਤੀਜੇ ਆ, ਤਾਂ ਕੀ ਆ, ਚੱਲ ਜਾਣਗੇ ਤੇ ਚੱਲ ਜਾਣ। ਆਪਣੇ ਆਉਂਦੇ ਆ ਤੇ ਫਿਰ ਪੁੱਤ ਸਾਰੇ ਕੰਮ ਕਰਦੀ ਆ ਇਹ ਤੁਹਾਡੇ ਸਾਹਮਣੇ।
ਉਹੀ ਤੇ ਗੱਲ ਵਾ ਨਾ, ਜੇ ਆਪਣੇ ਕਿਤੇ ਆਏ ਹੁੰਦੇ ਨਾ ਤਾਂ ਸਭ ਕੁਝ ਬਣਨਾ ਸੀਗਾ, ਸਭ ਕੁਝ ਹੋਣਾ ਸੀਗਾ।
ਆਹੋ, ਮਠਿਆਈਆਂ ਮੰਗਾਉਣੀਆਂ ਸੀ ਦੁਕਾਨਾਂ ਤੋਂ, ਪਨੀਰ ਮੰਗਾਉਣੇ ਸੀ, ਕਈ ਕੁਛ ਬਣਾਉਣਾ ਸੀ, ਤੇ ਜੇ ਮੇਰੇ ਆ ਹੀ ਗਏ ਕਿਤੇ ਸਾਲਾਂ ਬੱਧੀ ਤੇ ਇਹਨੂੰ ਉਦਾਂ ਹੀ ਫਿਰ ਉਹ ਭੁੱਖੇ ਵਿਚਾਰੇ ਚੱਲ ਗਏ।
ਸਹੀ ਗੱਲ ਆ। ਸਹੀ ਗੱਲ, ਇਹ ਤੇ ਗੱਲ ਮਾੜੀ ਕੀਤੀ ਆ।
ਹਾਂ, ਭੁੱਖੇ ਹੀ ਚੱਲ ਗਏ।
ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਕਿਉਂਕਿ ਮੈਂ ਘਰ ਨਹੀਂ ਹੈਗਾ ਉਦਣ।
ਹਾਂ, ਤੇ ਤੂੰ ਏਦਾਂ ਕਰ ਹਾਂ, ਆਹੋ ਤੈਨੂੰ ਨਹੀਂ ਪਤਾ, ਤੂੰ ਨਹੀਂ ਘਰ ਪੁੱਤ, ਤੇ ਏਦਾਂ ਕਰ ਹਾਂ ਫਿਰ ਭੂਆ ਆਪਣੇ ਨੂੰ ਫੋਨ ਹੀ ਲਾ ਦੇ, ਫਿਰ ਮੈਂ ਦੱਸਾਂ ਉਹਨੂੰ ਵੀ ਫੇਰ ਮੇਰੇ ਨਾਲ ਉਹ ਕੁਛ ਕਰਨ ਡਈ ਆ।
ਉਹ ਮੇਰੇ ਮਗਰੋਂ ਹੋ ਕੇ ਚਲ ਗਏ ਆ। ਉਹ ਨਹੀਂ ਨਹੀਂ ਦਾਦੀ ਮਾਂ, ਤੁਸੀਂ ਭੂਆ ਨੂੰ ਫੋਨ ਨਾ ਲਾਓ।
ਹੂੰ।
ਉਹਨਾਂ ਬਾਰ ਬਾਰ ਕਹਿਣਾ ਵੀ ਫੋਨ ਕਰ ਸਾਡੀ ਜਾਨ ਤੰਗ ਕਰਤੀ ਆ, ਐਵੇਂ ਫੁੱਫੜ ਗੱਲਾਂ ਕਰੂਗਾ ਭੂਆ ਨੂੰ। ਤੇ ਮੈਂ ਜਾ ਕੇ ਸਮਝਾਉਣਾ ਮੰਮੀ ਨੂੰ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ ਵੀ।
ਵੇਖ ਲਾ ਪੁੱਤ, ਤੇਰੀ ਮਰਜ਼ੀ ਆ ਫਿਰ, ਵੇਖ ਲਾ ਪੁੱਛ ਕੇ ਜੇ ਸੁਧਰਦੀ ਆ ਤੇ।
ਆਹੋ, ਇੱਕ ਵਾਰੀ ਮੈਨੂੰ ਨਹੀਂ ਨਹੀਂ ਇੱਕ ਵਾਰੀ ਮੈਨੂੰ ਸਮਝਾ ਲੈਣ ਦਿਓ, ਤੇ ਜੇ ਨਹੀਂ ਆਖੇ ਲੱਗਣਗੇ ਫਿਰ ਮੈਂ ਕਰ ਲਿਓ ਭਾਵੇਂ ਫੋਨ ਜਦੋਂ ਮਰਜ਼ੀ।
ਚੱਲ ਏਦਾਂ ਹੀ ਕਰ ਲਾ ਫਿਰ, ਚੰਗਾ ਪੁੱਛ ਲਾ ਫਿਰ।
ਆਹ ਮੈਂ ਤੁਹਾਨੂੰ ਲਾ ਕੇ ਦੇ ਦੂੰਗਾ ਫੋਨ। ਆਹੋ, ਤੇ ਮੈਂ ਯਾਰ ਕਰਦਾ ਗੱਲ ਜਾ ਕੇ। ਹੈਂ, ਤੁਸੀਂ ਮਾਂ ਨਾਲ ਲੰਮੇ ਪਾਓ, ਠੀਕ ਆ, ਟੌਰ ਨਾਲ, ਕੋਈ ਗੱਲ ਨਹੀਂ ਗੀ।
ਹਾਂ ਪੁੱਛ, ਕੋਈ ਨਹੀਂ, ਚੰਗਾ ਪੁੱਤ ਪੁੱਛ ਲਾ।
ਆਹੋ, ਹਾਂਜੀ ਹਾਂਜੀ।
ਹਾਂ ਪੁੱਛ ਲਾ, ਜੇ ਤੇਰੇ ਕਹੇ ਤੇ ਸ਼ਾਇਦ ਮੰਨ ਜੇ ਤੇ ਉਹ ਤਾਂ ਕਰਦੀ ਆਪਣੀ ਮਰਜ਼ੀ, ਮੇਰੇ ਤੇ ਆਖੇ ਲੱਗਦੀ ਨਹੀਂ। ਮੈਨੂੰ ਤੇ ਸਮਝਦੀ ਆ ਵੀ ਮਾਈ ਕਿਹੜੀ ਹੁਣ ਪੰਜਾਂ ਚ ਨਹੀਂ ਪੰਜਾਹ ਚ, ਇਹਨੂੰ ਕੀ ਲੋੜ ਆ ਪੁੱਛਣ ਦੀ, ਕੀ ਲੋੜ ਆ ਇਹਦੇ ਰਿਸ਼ਤੇਦਾਰਾਂ ਨੂੰ ਪੁੱਛਣ ਦੀ, ਮਾਈ ਨੇ ਕੀ ਕਰ ਲੈਣਾ ਹੁਣ। ਚਲੋ ਮਰਜ਼ੀ ਉਹਦੀ ਆ ਫਿਰ, ਹੁਣ ਮੈਂ ਕੀ ਕਰ ਸਕਨੀ, ਮੈਂ ਤਾਂ ਕਹਿਣਾ ਹੀ ਆ। ਰਿਸ਼ਤੇਦਾਰਾਂ ਵਿਚਾਰਿਆਂ ਨੇ ਕੀ ਆਖਣਾ ਇਹਨੂੰ, ਉਹ ਵੀ ਵਿਚਾਰੇ ਚਲੋ ਹੋ ਕੇ ਚਲੇ ਗਏ ਵੀ ਚਲੋ ਭੂਆ ਨੂੰ ਮਿਲ ਚੱਲੇ ਆ, ਇੰਨਾ ਹੀ ਬੜਾ ਸਾਨੂੰ, ਨਹੀਂ ਰੋਟੀ ਪਾਣੀ ਖਵਾ ਲਿਆ ਤੇ ਨਹੀਂ ਸਹੀ। ਪਰ ਇਹਨੂੰ ਆਪ ਨੂੰ ਸੋਚ ਚਾਹੀਦੀ ਆ ਵੀ ਮੈਂ ਆਏ ਨੇ ਭੈਣ ਭਰਾ, ਕਿਤੇ ਰੋਜ਼ ਨਹੀਂ ਤੁਰੇ, ਮੈਂ ਰੋਟੀ ਪਾਣੀ ਬਣਾਵਾਂ, ਖਵਾਲਾਂ, ਚਾਅ ਦੇ ਨਾਲ ਸਗੋਂ ਕਰਾਂ ਵੀ ਚਲੋ ਕੋਈ ਮੈਨੂੰ ਕਵੇ ਨਾ ਵੀ ਸੱਸ ਦੇ ਰਿਸ਼ਤੇਦਾਰ ਆ ਤੇ ਉਹਨਾਂ ਨੂੰ ਪੁੱਛਿਆ ਨਹੀਂ। ਇਹ ਗੱਲ ਸੋਚਦੀ ਨਹੀਂ ਇਹ ਕੁੜੀ, ਮੈਂ ਹੁਣ ਕੀ ਕਰ ਸਕਨੀ ਆ। ਜੇ ਮੈਂ ਗਾਂਹ ਹੋ ਕੇ ਕਰਨ ਪਵਾਂ ਤਾਂ ਫਿਰ ਮੈਨੂੰ ਆਂਦੀ ਮਾਤਾ ਤੂੰ ਚੌਂਕੇ 'ਚ ਕੀ ਤੁਰੀ ਫਿਰਨੀ ਆ, ਜਦੋਂ ਮੈਂ ਕੰਮ ਕਰਨ ਵਾਲੀ ਆ ਚੌਂਕੇ 'ਚ, ਤੇ ਤੂੰ ਜਾ ਬਾਹਰ ਅੰਦਰ ਦਾ ਕਰ ਲਾ ਕੋਈ ਹੁੰਦਾ ਵਾ ਤੇ, ਨਹੀਂ ਤੇ ਰਹਿਣ ਦੇ, ਬੈਠੀ ਰਹੋ ਰਮਾਨ ਨਾਲ।
ਆਹ ਤੁਹਾਡਾ ਚੰਗਾ ਕੰਮ ਹੈ, ਬੜੀ ਤੀ ਸੋਹਣੀ ਕੀਤੀ ਦਾਦੀ ਦਾ।
ਵੇ ਹਾਏ ਹਾਏ, ਹੁਣ ਦਾਦੀ ਨੇ ਤੈਨੂੰ ਪੱਟੀ ਚਾੜਤੀ ਆ? ਕੀ ਕਰਤਾ ਮੈਂ ਦਾਦੀ ਨਾਲ?
ਪੱਟੀ ਕਾਹਦੀ ਚਾੜਨੀ ਆ? ਪੱਟੀ ਕਾਹਦੀ ਚਾੜਨੀ ਆ? ਜਿਹੜੀ ਗੱਲ ਸੱਚੀ ਉਹ ਕੀਤੀ ਆ।
ਕਿਹੜੀ ਗੱਲ ਸੱਚੀ ਕੀਤੀ ਆ? ਦੱਸ ਹੀ ਦੇ ਤੇ ਮੈਨੂੰ।
ਜੇ ਦਾਦੀ ਦਾ ਭਤੀਜਾ ਆ ਗਿਆ ਤੇ ਕੀ ਆਖਰ ਆ ਗਈ ਉੱਥੇ?
ਵੇਖ ਦਾ ਹਾਲ ਹੈ।
ਹੈਂ, ਆਂਦੇ ਸੜੀ ਚਾਹ ਪੀ ਲਈ ਤੇ ਬਿਸਕੁਟਾਂ ਨਾਲ ਚਾਹ ਪਿਆਲੀ ਆ। ਉਹ ਸਾਲਾਂ ਬਾਅਦ ਕਿਤੇ ਆਏ ਹੋਣੇ ਆ। ਉਧਰ ਮੈਂ ਘਰ ਤਾਂ ਸਭ ਕੁਝ ਖਵਾ ਲੈਣਾ ਸੀਗਾ ਨਾਲ ਹੋ ਕੇ।
ਜੇ ਮੈਂ ਆਪਣੀ ਭੂਆ ਕੋਲ ਜਾਵਾਂ ਤੇ ਮੇਰੇ ਨਾ ਕੰਮ ਹੋਏ ਤੇ ਫਿਰ ਚੰਗੀ ਗੱਲ ਵਾ, ਤੁਹਾਨੂੰ ਚੰਗਾ ਲੱਗੂਗਾ ਫਿਰ?
ਤੇ ਮੈਂ ਕੀ ਮਾੜਾ ਕਰਤਾ ਵਾ?
ਮਾੜਾ ਕਰਤਾ ਵਾ। ਦਾਦੀ ਕਹਿੰਦੀ ਮੈਂ ਠੰਡਾ ਲੈ ਕੇ ਰੱਖਿਆ, ਸਭ ਕੁਝ ਕਰਕੇ ਰੱਖਿਆ ਸੀਗਾ ਤੇ ਕੁਛ ਕੁਛ ਨਹੀਂ ਪਿਆ ਲਿਆ।
ਆਹੋ, ਵਾਰੋ ਵਾਰੀ ਦਾਦੀ ਨੇ ਦੱਸਣਾ। ਕਦੀ ਦਾਦੀ ਤੇਰੇ ਪਿਓ ਦੇ ਕੰਨ ਭਰ ਦਿੰਦੀ ਆ, ਕਦੀ ਤੇਰੇ ਕੰਨ ਭਰ ਦਿੰਦੀ ਆ। ਉਹੋ ਜਿਹੇ ਕੰਨਾਂ ਦੇ ਕੱਚੇ ਤੁਸੀਂ, ਤੁਹਾਨੂੰ ਨੀ ਪਤਾ ਲੱਗਦਾ ਵੀ ਇਹ ਕੰਮ ਨਾ ਕਰੀਏ। ਅਕਸਰ ਮੈਂ ਤੇਰੀ ਮਾਂ ਵਾਂ ਪੁੱਤ, ਕਿੰਨਾ ਕੁ ਮਾੜਾ ਸੋਚਦੀ ਆ ਮੈਂ ਸਾਰਿਆਂ ਦਾ, ਤੈਨੂੰ ਨੀ ਪਤਾ ਆਪਣੀ ਮਾਂ ਦਾ?
ਉਹ ਪਤਾ ਮੈਨੂੰ ਹੈਗਾ ਵਾ, ਤੇ ਤੁਹਾਨੂੰ ਦਾਦੀ ਦੇ ਤਰਸ ਨਹੀਂ ਆਉਂਦਾ ਮਾਸਾ ਵੀ ਜੇ ਕੋਈ ਉਹਨਾਂ ਦਾ ਭੈਣ ਭਰਾ ਆ ਗਿਆ ਤਾਂ ਮੈਂ ਚੰਗੀ ਤਰ੍ਹਾਂ ਮਿਲਾਂ ਉਹਨਾਂ ਨੂੰ?
ਨਾ ਮੈਂ ਬੜੀ ਮਾੜੀ ਆ ਪੁੱਤ, ਗੱਲ ਤੇ ਆ ਜਾ ਕੇ ਇਹੋ ਜਾਂਦੀ ਆ ਨਾ।
ਮੈਂ ਮਾੜੀ ਆ।
ਹੁਣ ਦੱਸ ਦੇ ਆਪਣੇ ਪਿਓ ਨੂੰ।
ਉਹ ਦਾਦੀ ਮੈਨੂੰ ਕਹਿਣ ਡਈ ਭੂਆ ਨੂੰ ਫੋਨ ਲੱਗਦੇ ਮੈਂ ਸੱਦਣਾ ਉਹਨਾਂ ਨੂੰ ਫੇਰ।
ਹੈਂ?
ਆਹੋ, ਤੇ ਮੈਂ ਕਿਹਾ ਕਿ ਨਹੀਂ, ਮੈਂ ਗੱਲ ਕਰਕੇ ਆਉਣਾ ਵਾ, ਤੇ ਮੈਂ ਨਾ ਹੁਣ ਪਿਓ ਨੂੰ ਦੱਸਦਾ ਵਾਂ ਵੀ ਆਹ ਕੰਮ ਹੋਇਆ ਵਾ।
ਅੱਛਾ, ਮੇਰੀ ਗੱਲ ਸੁਣ ਲੈ ਮੁੰਡਿਆ, ਖਬਰਦਾਰ ਜੇ ਭੂਆ ਨੂੰ ਫੋਨ ਲਾ ਕੇ ਦਿੱਤਾ ਤੇ, ਠੀਕ ਆ ਨਾ? ਅੱਗੇ ਮੇਰਾ ਜਲੂਸ ਘੱਟ ਕਢਾਇਆ ਵਾ ਜਿਹੜਾ ਹੁਣ ਹੋਰ ਰਹਿ ਗਿਆ ਕਢਾਉਣ ਵਾਲਾ।
ਮੈਨੂੰ ਤਾਂ ਬਹੁਤੇ ਦਬਕੇ ਮਾਰਨ ਦੀ ਲੋੜ ਨਹੀਂ ਹੈਗੀ, ਮੈਂ ਲਾ ਦੇਣਾ ਫੋਨ ਬਹੁਤੀ ਗੱਲ ਕੀਤੀ ਤੇ ਆ ਮਾਰੂ ਰੱਖ ਕੇ।
ਚੁੱਪ ਕਰ ਜਾ, ਮਾਰੂ ਰੱਖ ਕੇ ਚਪੇੜ ਤੇਰੇ ਮੈਂ।
ਆ ਪਾਪਾ ਆਉਂਦੇ ਤੇ ਮੈਂ ਦੱਸਦਾ ਸਾਰੀ ਗੱਲ।
ਆ ਚੁੱਪ ਕਰ ਵੇ, ਪਾਪਾ ਨੂੰ ਨਾ ਦੱਸੀ ਕੁਛ ਵੀ, ਤੇਰੀ ਦਾਦੀ ਬਥੇਰੀ ਦੱਸਣ ਵਾਲੀ, ਤੂੰ ਨਾ ਦੱਸੀ।
ਦੱਸੀ ਨਾ ਪਾਪਾ ਨੂੰ। ਕਿਉਂ, ਹੁਣ ਕੀ ਹੁੰਦਾ ਵਾ? ਹੁਣ ਕੀ ਹੁੰਦਾ ਤੁਹਾਨੂੰ ਫਿਰ?
ਵੇ ਉਹਦੀ ਤੇ ਜ਼ਬਾਨ ਨਹੀਂ ਆਪਣੀ, ਅੱਗੇ ਮੇਰੇ ਗਲ ਪਿਆ ਸੀਗਾ। ਜੇ ਹਾਂ ਗੱਲ ਦੱਸਤੀ ਤੇ ਉਹਨੇ ਤੇ ਉਹ ਮੇਰੀ ਗੁੱਤੋਂ ਫੜ ਲੈਣਾ ਵਾ, ਫੇਰ ਤੇਰੀ ਦਾਦੀ ਦੇ ਕਲੇਜੇ ਠੰਡ ਪੈ ਜਾਣੀ ਆ।
ਅੱਗੇ ਮੇਰੇ ਗਲ ਪਿਆ ਸੀਗਾ। ਤੇ ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਦਾ ਇਸ ਚੀਜ਼ਾਂ ਦਾ?
ਪਹਿਲਾਂ ਨਹੀਂ ਪਤਾ ਲੱਗਦਾ, ਮੈਨੂੰ ਸਮਝ ਨਹੀਂ ਆਉਂਦੀ ਵੀ ਟੱਬਰ ਨੂੰ ਹੋ ਕੀ ਗਿਆ ਵਾ, ਪਤਾ ਨਹੀਂ ਕਿਹੜੀ ਰਹਿੰਦੇ ਆ ਕੰਮ 'ਚ।
ਟੱਬਰ ਨੂੰ ਹੋ ਕੀ ਗਿਆ ਵਾ। ਉਹ ਤੁਹਾਨੂੰ ਕੁਝ ਹੋ ਗਿਆ, ਅਸੀਂ ਚੰਗੇ ਭਲੇ ਆ ਸਾਰੇ। ਉਹੀ ਤੁਸੀਂ ਪਿਆਰ ਨਾਲ ਮਿਲਦੇ ਨਾ ਸਾਰਿਆਂ ਨੂੰ ਤੇ ਕੋਈ ਗੱਲ ਹੋਣੀ ਨਹੀਂ, ਮਤਲਬ ਹੀ ਨਹੀਂ ਗੱਲ ਕੋ ਹੋ ਜੇ ਉੱਥੇ। ਜੇ ਪਕੌੜੇ ਕੱਢਦੇ ਚਾਰ, ਜੇ ਨਾਲ ਚਾਹ ਵਧੀਆ ਬਣਾਉਂਦੇ, ਠੰਡਾ ਪਿਆਲਦੇ ਉਹਨਾਂ ਨੂੰ, ਗੱਲਾਂ ਬਾਤਾਂ ਕਰਦੇ, ਹੱਸਦੇ ਖੇਡਦੇ, ਤੇ ਗੱਲ ਕੋਈ ਹੋਣੀ ਨਹੀਂ। ਨਾ ਉਹਦੀ ਰੋਟੀ ਖਵਾਲੀ ਉਹਨਾਂ ਨੂੰ ਕਿਤੇ।
ਆਹੋ ਵੇ ਤੂੰ ਤੇ ਨਾ ਬਹੁਤਾ ਹੀ ਸਿਆਣਾ ਹੋ ਗਿਆ ਵਾ ਜਿਹੜਾ ਆਪਣੀ ਮਾਂ ਨੂੰ ਮੱਤਾਂ ਦੇਣ ਡਿਆ ਵਾ। ਚੁੱਪ ਕਰਕੇ ਰਿਹਾ ਕਰ, ਬੱਚਿਆਂ ਦਾ ਬੱਚਾ ਬਣ ਕੇ ਰਿਹਾ ਕਰ, ਐਵੇਂ ਗੱਲਾਂ ਨਾ ਕਰਿਆ ਕਰ ਬਹੁਤੀਆਂ।
ਮੈਂ ਆਉਂਦਾ ਨਾ ਡੈਡੀ ਆਉਂਦਾ ਡੈਡੀ, ਮੈਂ ਦੱਸਦਾ ਹੁਣੇ ਸਾਰੀ ਗੱਲ।
ਜੇ ਦੱਸਿਆ ਤਾਂ ਮੈਂ ਚਪੇੜ ਮਾਰਨੀ ਤੇਰੇ।
ਕੋਈ ਨਹੀਂ, ਆਵਾਜ਼ਾਂ 'ਚ ਪੈਣਾ, ਮੈਂ ਦੱਸਣਾ ਵਾ ਅੱਜ ਫਿਰ।
ਦੱਸਣਾ ਵਾ ਤੂੰ ਦੱਸੀ ਭਲਾ ਕਿੱਦਾਂ ਦੱਸਣਾ ਵਾ? ਆਹ ਮਾਂ ਵਾ ਤੇਰੀ ਨੇ ਖੱਪਿਆ।
ਦੱਸਣਾ ਇੱਥੇ। ਮਾਂ ਵਾ ਤੇਰੀ
ਆਹ ਤੂੰ ਤੇ ਐਉਂ ਕਰਨਾ ਤੇ ਮੈਂ ਦੁਸ਼ਮਣ ਹੁੰਨੀ ਤੇਰੀ, ਦਾਦੀ ਤੇਰੀ ਸਭ ਕੁਛ ਹੋ ਗਈ, ਮਾਂ ਤੇਰੀ ਕੋਈ ਨੀ ਲੱਗਦੀ ਹੁਣ।
ਦੁਸ਼ਮਣ ਹੁੰਨੀ।
ਗੱਲਾਂ ਮਾਰਦਾ ਫਿਰਦਾ ਵਾ, ਚੁੱਪ ਕਰਕੇ ਬੈਠਾ ਰਹਿ ਜਿੱਥੇ ਹੈਗਾ ਵਾ।
ਉਹ ਮੈਂ ਕਪੱਤ ਤੋਂ ਡਰਦਾ ਗੱਲ ਨਹੀਂ ਕਰਦਾ ਕੋਈ, ਪਰ ਤੁਹਾਡੀ ਸਿਹਤ ਤੇ ਅਸਰ ਹੀ ਕੋਈ ਨਹੀਂ ਹੁੰਦਾ।
ਬਸ ਚੁੱਪ ਕਰ ਜਾ, ਮੂੰਹ ਬੰਦ ਕਰ ਲੈ ਆਪਣਾ ਹੁਣ। ਹੁਣ ਆਪਣੇ ਪਿਓ ਤੱਕ ਗੱਲ ਨਾ ਪਹੁੰਚਾਈ।
ਨਹੀਂ ਕਰਦਾ, ਪਰ ਅੱਗੇ ਤੋਂ ਇਹ ਕੰਮ ਨਾ ਹੋਵੇ ਫਿਰ।
ਉਹ ਨਹੀਂ ਕਰਦੀ, ਪਰ ਦਾਦੀ ਆਪਣੀ ਤੇ ਫੋਨ ਨਾ ਲੱਗਦੀ ਭੂਆ ਨੂੰ।
ਦਾਦੀ ਨੂੰ ਕਹਿ ਦਿਓ, ਦਾਦੀ ਨੂੰ ਕਹਿ ਦਿਓ ਫਿਰ ਵੀ ਮੈਂ ਮੈਂ ਉਹਦਾ ਭੁਲੇਖੇ 'ਚ ਮੈਂ ਰਹਿ ਗਈ, ਇੱਦਾਂ ਕਰਕੇ ਗੱਲਬਾਤ ਟਾਲ ਦਿਓ, ਨਹੀਂ ਤੇ ਮੈਂ ਫਿਰ ਭੂਆ ਨੂੰ ਫੋਨ ਲਾਉਣਾ ਪੈਣਾ ਵਾ।
ਆਹੋ ਕਹਿ ਦੂੰਗੀ, ਉਹ ਕਹਿ ਦੂੰਗੀ ਬਾਬਾ, ਕਹਿ ਦੂੰਗੀ। ਤੂੰ ਭੂਆ ਨੂੰ ਫੋਨ ਨਾ ਲਾਈ ਹੁਣ, ਹੋਰ ਨਾ ਸਿਆਪਾ ਪਾ ਦੀ ਕੋਈ ਨਵਾਂ ਤਾਜ਼ਾ।
ਆਹੋ ਆਹੋ।
ਚੱਲ ਆ ਜਾ, ਰੋਟੀ ਦੇਵਾਂ ਤੈਨੂੰ ਮੈਂ।
ਉਹ ਨਹੀਂ, ਮੈਂ ਚੱਲਾਂ ਜਿੰਮ।
ਹੁਣ ਜਿੰਮ ਚੱਲਿਆ ਵਾ?
ਆਹ ਮੈਂ ਜਿੰਮ।
ਹਨੇਰਾ ਹੋ ਜਾਂਦਾ ਤੇ ਜਿੰਮ ਤੁਰ ਪੈਂਦਾ ਵਾ।
ਓਏ ਹਾਂ, ਤੇ ਪਿੰਡ ਦੇ ਜਿੰਮ, ਮੈਂ ਕਿਤੇ ਦੂਰ ਚੱਲਾਂ ਕਿਤੇ? ਆਇਆ ਮੈਂ ਹੋ ਕੇ, ਤੁਸੀਂ ਬਣਾਓ ਰੋਟੀ।
ਚੱਲ ਜਾ ਹੋਇਆ ਫਿਰ, ਮੈਂ ਦਵਾਂ ਤੇਰੀ ਦਾਦੀ ਨੂੰ ਤੱਤੀਆਂ ਤੱਤੀਆਂ, ਹੋਰ ਜ਼ਬਾਨ ਚਲਾ ਕੇ ਤੇ ਮੇਰੇ ਦਿਵਾਲੇ ਕਰਾਵੇ ਤੁਹਾਨੂੰ।
ਆਹੋ।
ਚੱਲ ਯਾਰ, ਇੱਕ ਦੋ ਕੰਮ ਹੈਗੇ, ਉਹ ਵੀ ਨਿਬੇੜ ਆਇਆ ਵਾਂ। ਜੀਵਨ, ਇਹ ਜੀਵਨ, ਉਹ ਪਾਣੀ ਲਈ ਫੜ ਕੇ ਗਲਾਸ ਇੱਕ।
ਹਾਂਜੀ ਆ ਗਈ ਜੇ।
ਥੱਕ ਜੀ ਯਾਰ ਸਾਰੀ ਦਿਹਾੜੀ ਹੈਂ, ਕੀ ਬੰਦਾ ਕਰੇ।
ਕੰਮ ਧੰਦਿਆਂ ਤੋਂ ਬਿਨਾਂ ਤਾਂ ਵੀ ਖਲਾਸੀ ਨਹੀਂ, ਉਹ ਨਾ ਬੰਦਾ ਕਰੇ ਤੇ।
ਆ ਲਓ, ਬੜਾ ਲੇਟ ਹੋ ਗਏ ਤੁਸੀਂ ਹੈਂ, ਇੰਨਾ ਚਿਰ ਲਾਇਆ।
ਉਹ ਲੇਟ ਫਿਰ ਤੈਨੂੰ ਪਤਾ ਹੀ ਹੈ ਫਿਰ ਕੰਮਾਂ ਦੇ ਲੇਟ ਹੋ ਹੀ ਜਾਈਦਾ ਵਾ।
ਹਾਂ ਚਲੋ ਕੋਈ ਨਹੀਂ, ਹੋਰ ਬਸ ਵਧੀਆ, ਠੀਕ ਠਾਕ ਵਾ।
ਹੋਰ ਬੀਬੀ ਨੇ ਖਾ ਲਈ ਰੋਟੀ?
ਆਹੋ ਬੀਬੀ ਨੂੰ ਹੁਣੇ ਗਰਮ ਗਰਮ ਲਾ ਕੇ ਦੇ ਕੇ ਆਈ ਆ।
ਅੱਛਾ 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 ਅੱਛਾ, ਚੱਲ ਚੰਗਾ।
ਆਹੋ ਖਾ ਲਈ ਆ, ਪੈ ਗਏ ਲੰਮੇ, ਏਸੀ ਲਾਤਾ ਵਾ।
ਅੱਛਾ ਚੱਲ ਠੀਕ ਠੀਕ, ਵਧੀਆ ਵਧੀਆ।
ਹਾਂਜੀ।
ਚੱਲ ਇਹੋ ਕੋ ਤੁਹਾਡੇ ਕੋਲ ਹੈਗਾ ਜੀਵਨ, ਸੇਵਾ ਪਾਣੀ ਕਰਿਆ ਕਰ, ਠੀਕ ਨੀ?
ਉਹ ਮੈਂ ਤੇ ਜਿੰਨਾ ਜ਼ੋਰ ਮੇਰੇ ਕੋਲ ਲੱਗਦਾ ਮੈਂ ਤੇ ਬਥੇਰਾ ਲਾਉਂਦੀ ਆ।
ਆਹੋ, ਤੂੰ ਕਿਸੇ ਵੇਲੇ ਐਵੇਂ ਕਾਹਲੀ ਪੈ ਜਾਂਦੀ ਆ।
ਉਹ ਮੈਂ ਨਹੀਂ ਕਾਹਲੀ ਪੈਂਦੀ।
ਆਹੋ, ਤੇ ਮੁੰਡਾ ਕਿੱਥੇ ਆ?
ਹਾਂ ਮੁੰਡਾ ਜਿੰਮ ਚਲ ਗਿਆ ਵਾ।
ਉਹਨੂੰ ਕਹਿ ਵੇਲੇ ਨਾ ਆ ਜਾਇਆ ਕਰ, ਟਾਈਮ ਨਾਲ ਚੱਲ ਜਾ ਕਰ।
ਉਹ ਵੀ ਜਦੋਂ ਹਨੇਰਾ ਹੁੰਦਾ ਵਾ ਨਾ ਉਦੋਂ ਜਾ ਜਿੰਮ ਵੜਦਾ ਵਾ। ਇਹਦੇ ਵੀ ਕੰਮ ਵੱਖਰੇ ਹੀ ਆ ਦੁਨੀਆ ਤੋਂ। ਹਾਂ ਚੱਲ ਕੋਈ ਨਹੀਂ, ਤੇ ਤੁਹਾਨੂੰ ਰੋਟੀ ਦੇ ਦਾਂ ਫਿਰ ਮੈਂ ਲਾਵਾਂ?
ਹੈਂ, ਨਹੀਂ ਨਹੀਂ, ਮੈਂ ਨਹਾਉਣਾ ਤੇ ਫਿਰ ਝੂਠੀ ਕਰਨਾ ਵਾ।
ਮੈਂ ਉਹਨੇ ਕੁ ਫੁਲਕੇ ਲਾ ਕੇ ਮੈਂ ਖਵਾਲਤੇ ਸੀ ਬੀਜੀ ਨੂੰ, ਤੇ ਮੈਂ ਕਿਹਾ ਚੱਲ ਗਰਮ ਗਰਮ ਲਾਉਂਗੀ ਨਾਲੋਂ ਨਾਲ ਤੁਹਾਡੇ ਵਾਸਤੇ, ਤੇ ਫਿਰ ਤੁਹਾਨੂੰ ਵੀ ਖਵਾਲ ਦੂੰਗੀ, ਠੀਕ ਵਾ ਨਾ?
ਅੱਛਾ ਅੱਛਾ, ਠੀਕ ਹੈ ਠੀਕ ਆ। ਆਹ ਇਹ ਤੇ ਗੱਲ ਹੈਗੀ ਆ।
ਆਹੋ ਤੇ ਨਹਾਉਣਾ ਫਿਰ ਤੁਸੀਂ?
ਮੈਂ ਨਾ ਨਹਾ ਕੇ ਨਾ ਤੇ ਫਿਰ ਉਦੋਂ ਲਾਈ ਰੋਟੀਆਂ ਜਦੋਂ ਖਾਣੀਆਂ ਵਾ, ਠੀਕ ਨੀ?
ਹਾਂ ਨਹੀਂ ਨਹੀਂ ਤੁਸੀਂ ਇੱਦਾਂ ਕਰੋ, ਤੁਸੀਂ ਨਹਾ ਲਓ ਹੈਂ, ਤੇ ਮੈਂ ਫਿਰ ਉਹ ਨਾਲ ਨਾਲ ਲਾ ਦੇਣੀਆਂ ਵਾ, ਤੇ ਮੁੰਡਾ ਜਿੰਮ ਚ ਆਊਗਾ ਤਾਂ ਉਹਨੂੰ ਉਦੋਂ ਲਾ ਦੂੰਗੀ ਮੈਂ।
ਆਹੋ,
ਐਵੇਂ ਲਾ ਕੇ ਠੰਡੀਆਂ ਕਰਕੇ ਰੱਖ ਛੱਡਣੀਆਂ ਵਾ।
ਉਹ ਚੱਲ ਤੇਰੀ ਮਰਜ਼ੀ ਆ, ਫੁਲਕੇ ਤੇ ਤੂੰ ਪਕਾਉਣੇ ਆ, ਭਾਵੇਂ ਇੱਕੋ ਵਾਰੀ ਲਾ ਤੇ ਭਾਵੇਂ ਦੋ ਵਾਰੀ ਲਾ।
ਆਹੋ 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 ਚਲੋ ਉੱਠੋ ਤਾਂ ਨਹਾਓ ਫਿਰ, ਹਨੇਰਾ ਹੋਣ ਡਿਆ ਵਾ।
ਆਹੋ ਚੱਲ ਠੀਕ, ਚੰਗਾ। ਆਏ ਓਏ।
ਚੱਲ ਅਜੇ ਤੇ ਮੂਡ ਚੰਗਾ ਵਾ, ਜੇ ਕਿਤੇ ਇਹਦੀ ਮਾਂ ਨੇ ਇਹਦੇ ਕੰਨ 'ਚ ਕੋਈ ਫੂਕ ਮਾਰਤੀ ਨਾ, ਇਹ ਫਿਰ ਗਰਮ ਹੋ ਜਾਣਾ, ਫਿਰ ਮੇਰੇ ਸਿਰ ਦੇ ਵਾਲਾਂ ਨੂੰ ਪੈਣਾ ਇਹਨੇ। ਚੱਲ ਮੈਂ ਨਾ ਉੱਠ ਕੇ ਗਰਮ ਗਰਮ ਰੋਟੀ ਲਾ ਕੇ ਦੇਵਾਂ ਇਹਨਾਂ ਨੂੰ।
ਆ ਜਿਹੜੇ ਰਿਸ਼ਤੇਦਾਰ ਵਾ, ਇਹਨਾਂ ਵਾਸਤੇ ਇਹ ਕੰਮ ਚੰਗਾ ਨਹੀਂਗਾ। ਕੋਈ ਗੱਲ ਨਹੀਂ, ਇਹ ਆਉਂਦੇ ਆ ਨਾ, ਇਹਨਾਂ ਨੂੰ ਦੱਸਦੀ ਆ। ਚੱਲ ਰਿਸ਼ਤੇਦਾਰ ਤੇ ਹੈ ਹੀ ਹੈ ਵਾ, ਤੇ ਮਾਤਾ ਦੇ ਕੰਮ ਚੰਗੇ ਆ। ਮਾਤਾ ਨੂੰ ਚਾਹੀਦਾ ਵਾ ਜਿਹੜਾ ਭੈਣ ਭਰਾ ਆ ਉਹਨੂੰ ਨਾਲ ਲੈ ਕੇ ਸਗੋਂ ਆਵੇ। ਇਹ ਤਾਂ ਹਰ ਗੱਲ ਵਿੱਚ ਸਾਨੂੰ ਪਿੱਛੇ ਪਾਉਣ ਡਈ ਆ ਵੀ ਉਹ ਦੋਵੇਂ ਜੀ ਚੰਗੇ ਨਹੀਂਗੇ। ਜੇ ਕੁੜੀ ਆਈ ਉਹ ਉਧਰੋਂ ਹੋ ਕੇ ਚਲ ਗਈ, ਜੇ ਭਤੀਆ ਤੇ ਭਤੀਓ ਨਾ ਆਏ ਉਹ ਉਧਰੋਂ ਹੋ ਕੇ ਚਲ ਗਏ, ਅਸੀਂ ਤੇ ਆਪੇ ਮਾੜੇ ਬਣ ਗਏ। ਕੱਲ ਨੂੰ ਜਦੋਂ ਦਿਨਾਂ ਵਾਰਾਂ ਤੇ ਜਾਣਾ ਵਾ, ਫੇਰ ਕਿਹੜਾ ਵੀ ਹਿੱਸੇ ਪਾਓ, ਫੇਰ ਕਾਹਦੇ ਹਿੱਸੇ ਪਾਉਣੇ ਆ? ਫੇਰ ਇਹਨੂੰ ਮੈਂ ਭਜਾਉਂਗੀ ਵੀ ਆਪਣਾ ਹਿੱਸਾ ਪਾ ਤੇ ਜਾ, ਇੱਥੋਂ ਕੀ ਲੱਭਦੀ ਫਿਰਦੀ ਆ, ਇੱਥੋਂ ਕੱਖ ਨਹੀਂ ਲੱਭਣਾ। ਪਤਾ ਨਹੀਂ ਬੰਬੀ ਤੋਂ ਆਏ ਆ ਕਿ ਨਹੀਂ ਆਉਂਦੇ ਤਾਂ ਕਰਦੀ ਗੱਲ।
ਰਮਨ, ਕੀ ਕਰੀ ਜਾਨੀ ਆ?
ਕਰਨਾ ਮੈਂ ਕੀ ਆ, ਤੁਹਾਡੀ ਮਾਂ ਦੇ ਜਿਹੜੇ ਕਾਰਨਾਮੇ ਆ ਨਾ, ਉਹ ਚੰਗੇ ਨਹੀਂਗੇ।
ਕੀ ਹੋਇਆ ਵਾ?
ਹੁਣਾ ਕੀ ਆ, ਉਹਦੇ ਜਿਹੜੇ ਰਿਸ਼ਤੇਦਾਰ ਆਉਂਦੇ ਆ ਉਧਰੋਂ ਹੋ ਕੇ ਚਲ ਜਾਂਦੇ ਆ। ਸਾਨੂੰ ਦੋਵਾਂ ਜੀਆਂ ਨੂੰ ਬੁਰੇ ਬਣਾਇਆ ਇਹਨਾਂ ਨੇ ਵੀ ਉਹ ਚੰਗੇ ਨਹੀਂਗੇ, ਵੱਡੇ ਏਦਾਂ ਵਾ, ਵੱਡੇ ਏਦਾਂ ਵਾ। ਕੀ ਅਸੀਂ ਮਾੜੇ ਆ?
ਉਹ ਮੇਰੀ ਗੱਲ ਸੁਣ, ਜਿੱਧਰ ਹੁਣ ਮਾਤਾ ਨੇ ਰਹਿਣਾ ਤੇ ਰਿਸ਼ਤੇਦਾਰਾਂ ਉੱਧਰ ਹੀ ਜਾਣਾ ਸਾਂਝਿਆਂ ਨੇ।
ਨਹੀਂ, ਉਧਰ ਦੇ ਰਿਸ਼ਤੇਦਾਰਾਂ ਨੇ ਜਾਣਾ ਵਾ। ਅੱਜ ਮਾਤਾ ਬੈਠੀ ਆ, ਅੱਜ ਮਾਤਾ ਅੱਖਾਂ ਮੀਟ ਜਾਂਦੀ, ਮੁੜ ਕੇ ਕਿੱਧਰ ਜਾਣਾ ਵਾ? ਫਿਰ ਉਧਰੋਂ ਹੋ ਕੇ ਮੁੜ ਜਾ ਕਰਨਗੇ।
ਤੇ ਫਿਰ ਉਹਨਾਂ ਕਿਸੇ ਵੱਲ ਵੀ ਨਹੀਂ ਆਉਣਾ।
ਭੈਣ ਵੀ ਨਾ ਤੁਹਾਡੀ ਆਊਗੀ?
ਉਹ ਭੈਣ ਤੇ ਆਊਗੀ।
ਦੋ ਤਿੰਨ ਵਾਰਾਂ ਹੋ ਕੇ ਚਲ ਗਈ ਆ। ਜਦੋਂ ਦਿਨ ਵਾਰ ਆਉਂਦਾ ਵਾ ਫੇਰ ਰੌਲਾ ਪਾਉਂਦੀ ਆ, ਕਦੀ ਇੱਧਰ ਆ ਜਾਂਦੀ, ਕਦੀ ਉੱਧਰ ਚਲ ਜਾਂਦੀ ਆ।